ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ 6 ਵੈੜਾਂ ਸੇਲ ਲਈ ਲੈ ਕੇ ਆਏ ਜੀ। ਚਾਰ ਤਾਂ ਬਾਈ HF ਆ, ਟੌਪ ਕਲਾਸ ਨੇ, ਤੇ ਦੋ ਸਿਰੇ ਦੇ ਜਰਸੀ ਦੇ ਬੱਚੇ ਆ ਟੌਪ ਕਲਾਸ। ਤੇ ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਆ ਬਾਈ, ਫਾਰਮ ਚੋਂ ਬਣਾ ਰਹੇ ਆ। ਫਾਰਮ ਆ ਬਾਈ ਦਾ ਇੱਧਰਲੀ ਸਾਈਡ ਸ਼ੈੱਡ ਪਾਇਆ ਵਾ, ਬਹੁਤ ਚੰਗੇ ਬਾਈ ਕੋਲ ਜਾਨਵਰ ਆ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਆ ਜਿਹੜਾ ਭਦੌੜ ਰਹਿ ਜਾਂਦਾ। ਮੋਬਾਈਲ ਨੰਬਰ ਬੋਲੋ ਜੀ।
94654।
94654।
22847।
22847 ਇਹ ਬਾਈ ਦਾ ਕੰਟੈਕਟ ਨੰਬਰ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਡਾਕਟਰ ਸਾਹਿਬ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਡਾਕਟਰ ਬਹੁਤ ਵਧੀਆ ਚੱਲੀ ਜਾਂਦਾ ਕੰਮ ਆਪਣਾ।
ਠੀਕ ਆ।
ਹਾਂ।
ਤੇ ਜਾਨਵਰ ਫਿਰ ਆਈ ਜਾਂਦੇ ਆ, ਜਾਈ ਜਾਂਦੇ ਆ?
ਹਾਂ, ਜਾਨਵਰ ਆਈ ਜਾਂਦੇ ਡਾਕਟਰ, ਜਾਈ ਜਾਂਦੇ ਆ। ਤੇ ਬਾਕੀ ਜਾਨਵਰ ਆਪਣੇ ਚੰਗੇ ਹੁੰਦੇ ਆ, ਆਪਣੇ ਬਸ 2-3 ਘੰਟੇ ਸੇਲ ਹੋ ਜਾਂਦੇ ਆ।
ਮੇਨ ਜਿਹੜਾ ਆਪਣਾ ਕੰਮ ਆ ਕੁਆਲਿਟੀ ਤੇ ਆ ਹਨਾ?
ਕੁਆਲਿਟੀ ਹੈ ਡਾਕਟਰ ਆਪਣਾ ਕੰਮ।
ਮਾੜੀ ਚੀਜ਼ ਨਹੀਂ ਲੈਣੀ ਹਨਾ।
ਪਿਛਲੀ ਵਾਰ ਆਪਾਂ ਨੂੰ ਮੈਨੂੰ ਪਤਾ 50 ਕੁ ਫੋਨ ਤਾਂ ਐ ਆ ਗਏ ਹੋਣਗੇ ਬਾਗਾਂ ਦੇ ਵਿੱਚ, ਕਹਿੰਦੇ ਬਾਈ ਭਾਲਦੇ ਕਿੱਥੋਂ ਇਹੋ ਜਿਹੇ ਬੱਚੇ ਯਾਰ ਤੁਸੀਂ।
ਠੀਕ ਆ।
ਹਾਂ, ਕਹਿੰਦੇ ਯਾਰ ਬੱਸੀਆਂ ਬਹੁਤ ਦੇਖਦੇ ਆ, ਹੋਰ ਵੀ ਬਾਈ ਵੇਚਦੇ ਆ, ਵੀ ਯਾਰ ਇਹ ਬੱਸੀਆਂ ਇੰਨੀਆਂ ਚੰਗੀਆਂ ਲਿਆਉਣੇ ਕਿੱਥੋਂ ਤੁਸੀਂ ਭਾਲ ਕੇ?
ਸਹੀ ਆ।
ਫਿਰ ਮੈਂ ਦੱਸਿਆ ਵੀ ਬੱਸੀਆਂ ਫਾਰਮਾਂ ਚੋਂ ਆਉਂਦੀਆਂ ਤੇ ਘਰਾਂ ਚੋਂ ਇਹੋ ਜਿਹੀਆਂ ਪਲੀਆਂ ਬੱਸੀਆਂ ਤਾਂ ਨਿਕਲਦੀਆਂ ਨਹੀਂ ਛੇਤੀ।
ਸਹੀ ਗੱਲ ਆ। ਸਹੀ ਗੱਲ ਆ ਸਹੀ ਗੱਲ ਆ ਬਾਈ, ਬਹੁਤ ਫਿਰ ਤੁਰ ਕੇ ਜਾਨਵਰ ਨਿਕਲਦੇ ਆ।
ਹਾਂ ਹਾਂ, ਪੂਰੀਆਂ ਬਰੀਡ ਆ ਡਾਕਟਰ, ਦੋ ਜਰਸੀ ਦੇ ਬੱਚੇ ਨਗੀਨੇ ਆ, ਮਾਰਦੇ ਕੈਮਰਾ, ਕਿੰਨੇ ਚੰਗੇ ਬੱਚੇ ਆ।
ਸਹੀ ਗੱਲ ਆ ਬਾਈ,
ਹਾਂ, ਪੂਰੇ ਚੰਗੇ ਸਿਰੇ ਦੇ ਬੱਚੇ ਆ।
ਸਹੀ ਗੱਲ ਆ ਬਾਈ।
ਇੱਕ ਫਾਰਮ 'ਚ ਭਲੇ ਆ ਇਕੱਠੇ ਹੀ ਇਹ ਸਾਰੇ।
ਠੀਕ ਆ ਬਾਈ।
ਹਾਂ, ਰੱਸੇ ਨਾ ਤਾਂ ਨਹੀਂ ਪਏ।
ਆ ਬੱਚੇ ਤੋਂ ਸ਼ੁਰੂ ਕਰ ਲੈਨੇ ਆਪਾਂ।
ਇਹ ਤਾਂ ਕਰ ਲੱਗ ਡਾਕਟਰ।
ਹਾਂ, ਕਿੰਨੀ ਕੁ ਉਮਰ ਹੈ ਬੱਚੇ ਦੀ?
ਹਾਂਜੀ, ਇਹ ਡਾਕਟਰ ਸਾਲ ਦਾ ਬੱਚਾ, ਇੱਕ ਸਾਲ ਦਾ ਪੂਰਾ, ਇੱਕ ਵਾਰ ਹੀਟ 'ਚ ਆ ਗਿਆ।
1 ਸਾਲ ਦੀ ਉਮਰ ਹੈ। ਓਕੇ ਬਾਈ। ਤੇ ਟੀਕੇ ਦਾ ਨਾਂ ਆਪਾਂ ਲੈਣਾ ਕੋਈ ਨਹੀਂ, ਤੇ ਮਾਂ ਦਾ ਰਿਕਾਰਡ ਆ ਜਿਹੜਾ ਬਾਈ ਕਹਿੰਦਾ ਉਹ ਵੀ ਆਪਾਂ ਦੱਸਣਾ ਕੋਈ ਕਿਉਂ ਮੰਨ ਕੇ ਚੱਲ ਕੁਆਲਿਟੀ ਬਾਈ ਜਿਹੜੀ ਪੂਰੀ ਨਿਰਖ ਪਰਖ ਨਾਲ ਲਿਆਉਂਦਾ ਗਾ।
ਨਾ ਟੀਕੇ ਡਾਕਟਰ ਲੈਣਾ ਨਹੀਂ, ਟੀਕੇ ਦੇ ਨਾਂ ਤੇ ਇਹਨਾਂ ਨੇ ਬੱਚਿਆਂ ਨੇ ਆਪੇ ਹੀ ਬੋਲਣਾ ਇਹਨੇ ਟੀਕੇ ਦੇ ਨਾਂ ਤਾਂ ਬੱਚਿਆਂ ਨੇ।
ਬਾਈ ਦਾ ਫਾਰਮ ਆ, ਸਾਰੀ ਬਾਈ ਨੂੰ ਨੌਲੇਜ ਆ ਵੀ ਕਿਹੋ ਜਿਹੇ ਬੱਚੇ ਦੁੱਧ ਦਿੰਦੇ ਆ ਕਿਵੇਂ।
ਡਾਕਟਰ ਜੇ ਕੋਈ ਕ੍ਰਾਸ ਕਹੇ ਆਪਾਂ ਮੂਹਰੇ ਬੈਠੇ ਆ, ਠੀਕ ਆ।
ਠੀਕ ਆ ਬਾਈ।
ਤੇ ਬਾਕੀ ਬੱਚੇ ਨਾ ਪਿੱਛੇ ਤੋਂ ਦਿਖਾ ਆ ਪਿੱਠ ਪੁੜਾ ਕਿਹੜਾ ਥਾਣਾ ਆਪਾਂ ਇਹ ਆ ਪੰਜੇ ਬੱਸੀਆਂ ਦੇ ਚਾਰ ਚਾਰ ਥਾਣਾਂ ਦੀ ਆਪਣੀ ਗਾਰੰਟੀ ਆ।
ਸਹੀ ਗੱਲ ਆ ਬਾਈ। ਲੈ ਪਿੱਠ ਪੁੱਠ ਚੌੜੀ ਬਹੁਤ ਆ। ਠੀਕ ਆ, ਠੀਕ ਆ।
ਇਹਦੇ ਨਿਸ਼ਾਨ ਆਪਾਂ ਉਹ ਦੱਸਾਂਗੇ। ਆ ਕਿਹੜੀ ਦੇ ਸਿੰਗ ਆ, ਹਾਂ ਸਿੰਗਾਂ ਵਾਲੀ ਦੇ।
ਇੱਕ ਵੱਛੀ ਦੇ ਨਿਸ਼ਾਨ ਜਿਹਾ ਹੈਗਾ, ਦਿਖਾਵਾਂਗੇ ਵੀ ਦੱਸਾਂਗੇ ਵੀ, ਠੀਕ ਆ ਕਿ ਨਹੀਂ?
ਹਾਂ, ਤੇ ਪੰਜ ਬੱਸੀਆਂ ਦੀ ਆਪਣੀ ਬਈ ਗਾਰੰਟੀ ਵਾਲੇ ਘਰ ਤੇ ਕੋਈ ਗੁੰਮੀ ਦੀ, ਮੌਕੇ ਦੀ ਕੋਈ ਵੀ ਚੀਜ਼ ਹੋਵੇ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਆ ਬਾਈ।
ਹਾਂ, ਆਪਣੇ ਘਰੋਂ ਕੋਈ ਬੰਦਾ ਟੈਸਟ ਕਰਾ ਕੇ ਕੋਈ ਮਰਜ਼ੀ ਚੈੱਕ ਕਰਾ ਕੇ ਵੀ ਲਿਜਾ ਸਕਦਾ, ਆਪਣੀ ਉਹ ਚੀਜ਼ ਦੀ ਵੀ ਗਾਰੰਟੀ ਹੈ।
ਠੀਕ ਆ ਬਾਈ। ਠੀਕ ਆ। ਝੋਲੀ ਦਿਖਾ ਦੇਗੀ।
ਹਾਂ ਹਾਂ, ਡਾਕਟਰ ਦਿਖਾ ਦਿਓ ਝੋਲੀ, ਚਾਰ ਥਾਣ ਹੀ ਆ ਬਸ।
ਲੈ ਬਾਈ, ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਹਾਂ, ਕਿਹੜੀ ਚੀਜ਼ ਹੋਈ ਉਹੀ ਦੱਸਾਂਗੇ ਡਾਕਟਰ। ਬੱਚੀ ਦਾ ਕੱਦ ਦਿਖਾ।
ਸਹੀ ਗੱਲ ਆ। ਕੱਦ ਦੇਖ, ਕੱਦ ਜਮਾ ਟੀਕੇ ਦੇ ਕਾਬਲ ਆ।
ਹਾਂ ਮਾ ਡਾਕਟਰ ਜਮਾਂ ਕਾਬਲਾ ਬੱਸੀ ਦੇਖ ਤੂੰ ਖੜੀ, ਆਪਾਂ ਨੂੰ ਨੇੜੇ ਜਾਣ ਦੀ ਵੀ ਲੋੜ ਨਹੀਂ, ਆਪੇ ਬੋਲਦੀਆਂ ਡਾਕਟਰ ਬੱਸੀਆਂ, ਗੁਲਾਬੀ ਨਾਸਾਂ ਡਾਕਟਰ,
ਕਿਆ ਬਾਤ ਆ। ਬਿਊਟੀ ਚੈੱਕ ਕਰੋ, ਫੇਸ ਦੀ ਬਿਊਟੀ, ਨਾਸਾਂ ਗੁਲਾਬੀ, ਬੋਦੀ ਬਾਦੀ, ਸਨੱਖ ਪੁਣਾ, ਪ੍ਰਿੰਟ ਪੂਰਾ ਚੰਗਾ ਗਾ।
ਤੇ ਦੰਦੋਂ ਕੱਚੀਆਂ ਖੀਰੀਆਂ, ਕੱਚੀਆਂ ਖੀਰੀਆਂ, ਹਾਂ ਸਾਰੀਆਂ ਖੀਰੀਆਂ।
ਜਮਾ ਖੀਰੀਆਂ ਸਾਰੀਆਂ ਹੀ ਹਨਾ। ਠੀਕ ਆ ਬਾਈ,
ਅਗਲੇ ਦੇ ਘਰ ਦੇ ਕਿਤੇ ਆਪਣੀ ਗਾਰੰਟੀ ਆ, ਅਗਲਾ ਆਪਦੇ ਘਰੋਂ ਚਾਹੇ ਮੋੜ ਦੇ ਆਪਣੀ ਦੂਜੀ ਬੱਸੀ ਹੋਵੇ।
ਠੀਕ ਆ ਬਾਈ। ਸਹੀ ਗੱਲ ਆ।
ਹਾਂ,
ਚਾਹੇ ਬਾਈ ਦੇ ਘਰੇ ਜਾ ਕੇ ਮੰਨ ਕੇ ਚੱਲ ਦੰਦ ਦੇਖ ਲੈ, ਚਾਹੇ ਅਗਲਾ ਆਪਦੇ ਘਰੇ ਜਾ ਕੇ ਦੇਖ ਲੈ, ਚਾਹੇ ਬਾਈ ਕਹਿੰਦਾ ਗੱਡੀ ਤੋਂ ਲਾਉਣ ਸਾਰ, ਚਾਹੇ ਗੱਡੀ ਦੇ ਵਿੱਚ ਹੀ ਖੜੀਆਂ ਨੇ ਦੇਖ।
ਦੰਦ ਆਪਦੇ ਘਰੇ ਦੇਖ ਲਓ ਚਾਹੇ। ਹਾਂ ਡਾਕਟਰ ਬੱਚਾ ਆਪਣਾ ਮਾਲ ਨਾ ਹੁਣ ਆਨਲਾਈਨ ਜਾਂਦਾ, ਦਿੱਲੀ ਵੀ ਜਾਂਦੀਆਂ, ਯੂਪੀ ਵੀ ਜਾਂਦੀਆਂ। ਆਪਾਂ ਉੱਥੇ ਵੀ ਗਾਰੰਟੀ ਨਾਲ ਤੋਰਦੇ ਆਂ ਬਾਈ, ਆਪਦੇ ਦੰਦ ਘਰੇ ਚੈੱਕ ਕਰ ਲਿਓ, ਦੰਦ ਦੁੱਗੀ ਹੋਈ ਬੱਛੀ ਮੈਂ ਆਪੇ ਕਿਰਾਇਆ ਦੂੰ, ਮੇਰੀ ਵਾਪਸ ਮੋੜ ਦਿਓ।
ਠੀਕ ਆ ਬਾਈ।
ਆਪਣੀ ਗਾਰੰਟੀ ਹੁੰਦੀ ਆ।
ਲੈ ਬਾਈ, ਇਦੋਂ ਗਾਰੰਟੀ ਕੀ ਹੋਊਗੀ ਹਨਾ?
ਕੋਈ ਵੀ ਚੀਜ਼ ਕਹਿ ਕੇ ਦੇਵਾਂਗੇ।
ਹਾਂ।
ਹਾਂ।
ਸਹੀ ਗੱਲ।
ਦੂਜੇ ਨੰਬਰ ਤੇ ਆਪਾਂ ਉਹ ਦਿਖਾ ਦੇ ਪਰਲੀ ਬੱਛੀ।
ਠੀਕ ਆ ਬਾਈ, ਤੇ ਮੁੱਲ ਕੀ ਰਹਿਣਗੇ ਸੱਚ ਨਾਲ?
ਮੁੱਲ ਡਾਕਟਰ ਇਕੱਠੇ ਹੀ ਕਰਾਂਗੇ।
ਐਂਡ ਦੀ ਕਰਾਂਗੇ?
ਹਾਂ, ਕਰਾਂਗੇ ਜਮਾ ਜਾਇਜ਼ ਦੇਣ ਵਾਲੇ।
ਠੀਕ ਆ ਬਾਈ।
ਜੇ ਕੋਈ ਇਕੱਠੀਆਂ ਬੱਛੀਆਂ ਲੈਂਦਾ ਨਾ, ਦੇਣ ਵਾਲਾ ਮੁੱਲ ਹੀ ਰੱਖਣਾ।
ਸਿੰਗਲ ਦਾ ਰੇਟ ਆ ਬਾਈ ਤੋਂ ਫੋਨ ਤੇ ਪਤਾ ਠੀਕ ਹੈ ਕਿ ਨਹੀਂ?
ਹਾਂ, ਉਹ ਫੋਨ ਤੇ ਕਰ ਲਾਂਗੇ। ਹਾਂ।
ਇੱਕ ਨੰਬਰ ਦਿਖਾਤੀ, ਦੋ ਨੰਬਰ ਦੀ ਗੱਲ ਕਰ ਲੈਨੇ ਆ।
ਆਹ ਬੱਚਾ ਦੇਖ ਲੈ ਡਾਕਟਰ। 2 ਨੰਬਰ ਤੇ ਗੁਲਾਬੀ ਨਾਸਾਂ।
ਉਮਰ ਕਿੰਨੀ ਕੁ ਇਹਦੀ?
ਇਹ ਵੀ ਤੂੰ ਐ ਮੰਨ ਕੇ ਚੱਲ ਵੀ 11 ਕੁ ਮਹੀਨੇ ਦਾ ਬੱਚਾ ਹੈਗਾ, ਮਹੀਨੇ ਨੂੰ ਟੀਕਾ ਬੱਚੇ ਨੇ ਲੈਣਾ।
ਸਹੀ ਆ ਬਾਈ।
ਹਾਂ, ਤੇ ਆਹ ਸਿੰਗਾਂ ਦੀ ਫੋਟ ਇਹਦੇ ਜ਼ਰੂਰ ਹੈਗੀ ਆ।
ਸਹੀ ਆ।
ਜਿਹੜੀ ਚੀਜ਼ ਆਪਾਂ ਉਹ ਦਿਖਾਵਾਂਗੇ।
ਨਹੀਂ, ਜ਼ਰੂਰ।
ਦੰਦੋਂ ਖੀਰੀ ਆ।
ਨਾਸਾਂ
ਭੋਰਾ ਭੋਰਾ ਡਾਕਟਰ ਦੰਦ ਵਾਲਾ ਬੱਛੀ ਦੇ ਚੈੱਕ ਕਰਾ ਦੇ।
ਲੈ ਦੰਦ।
ਅਗਲਾ ਕਹਿੰਦਾ ਪਤਾ ਨਹੀਂ ਦੁੱਗੀ ਨਾ ਹੋਵੇ।
ਜਮਾ ਖੀਰੀ ਆ ਬਾਈ।
ਖੀਰੀ ਆ। ਤੇ ਇਹਦੇ ਨਿਸ਼ਾਨ ਆ ਮਾੜੇ ਜੇ।
ਠੀਕ ਆ।
ਹਾਂ, ਹਾਂ, ਹਾਂ।
ਝੋਲੀ ਆਪਾਂ ਲੈ ਆਏ।
ਆਪਾਂ ਦਿਖਾ ਦੇ ਫੜੀ ਵਿੱਚ ਮਾੜੀ ਜਿਹੀ। ਤੇ ਕੂਨੀ ਇਹਨੇ ਡਾਕਟਰ ਕਿੰਨੀ ਵੀ ਕਹਿ ਦੇਵੇ। ਆਹ ਜਾ ਨਿਸ਼ਾਨ ਹੈਗਾ।
ਨਿਸ਼ਾਨ।
ਜਿਹੜੀ ਚੀਜ਼ ਆਪਾਂ ਉਹ ਦੱਸਣੀ ਆ, ਹੈ ਕਣਕ ਦੇ ਦਾਣੇ ਜਿੰਨੇ।
ਸਹੀ ਗੱਲ ਆ।
ਅੱਗੇ ਵੀ ਆਪਾਂ ਦੱਸਦੇ ਆ, ਬਾਕੀ ਇੱਥੋਂ ਦਿਖਾ ਬੱਛੀ।
ਸਹੀ ਗੱਲ ਆ।
ਪਿੱਠ ਪੁੜੇ ਤੋਂ।
ਚੌੜੀ ਚੂੜੀ ਫੁੱਲ ਆ ਨਾ।
ਡਾਕਟਰ ਬਾਹਲੀ ਚੰਗੀ ਬੱਛੀ ਆ, ਪੂਰੀ ਸਿਰੇ ਦੀ ਬੱਛੀ ਆ।
ਸਿਰੇ ਦੀ ਬੱਛੀ।
ਇੱਕ ਮਹੀਨੇ ਡਾਕਟਰ ਟੀਕਾ ਲੈਣਾ। ਇਹ ਗੱਲ ਕਰ ਤੂੰ ਐ ਮੰਨ ਵੀ ਕਿਸੇ ਬਾਈ ਨੇ ਸਿੰਗ ਨਹੀਂ ਕਢਾਏ ਯਾਰ, ਸਿੰਗਾਂ ਦੀ ਘੋਲ ਚ ਨਾ ਬੱਚਿਆਂ ਨੂੰ ਗਾਲ ਦਿੰਦੇ ਆ, ਬੱਚੇ ਦਾ ਮੁੱਲ ਦੇਖ ਤੂੰ।
ਠੀਕ ਆ।
ਬਾਕੀ ਭੋਰਾ ਭੋਰਾ ਡਾਕਟਰ ਕੰਨ ਆ।
ਸਹੀ ਗੱਲ ਆ ਬਾਈ।
ਦਿਖਾ ਬੱਛੀ ਦਾ।
ਬਰੀਡ ਫੁੱਲ, ਤੋਰਾ ਇੱਕ ਨੰਬਰ, ਪਲੀ ਵੀ ਚੰਗੀ ਆ, ਛੇਤੀ ਟੀਕਾ ਲੈ ਲੂ ਤੇ
ਡਾਕਟਰ ਜੇ ਕੋਈ ਆਪਣਾ ਬੱਚਾ ਲੰਗ ਮਾਰਦਾ ਹੋਵੇ, ਉਹਦੀ ਵੀ ਆਪਣੀ ਗਾਰੰਟੀ ਆ।
ਠੀਕ ਆ ਬਾਈ।
ਹਾਂ, ਤੇ ਪਲੀ ਵੀ ਤੇਰੇ ਸਾਹਮਣੇ ਆ। ਪੂਰਾ ਇੰਚੀ ਇੰਚੀ ਦਾ ਬੱਛੀ ਨੂੰ ਥਣ ਲੱਗਿਆ ਵਾ।
ਸਹੀ ਗੱਲ ਆ ਬਾਈ।
ਹਾਂ।
ਠੀਕ ਆ।
ਜਿਹੜੀ ਚੀਜ਼ ਆਪਾਂ ਇਹਦੇ ਨਿਸ਼ਾਨ ਸੀ ਉਹ ਵੀ ਦੱਸਤਾ ਹਨਾ। ਬਾਕੀ ਜਿਹੜੇ ਸਿੰਗ ਉਹ ਵੀ ਦੱਸਤਾ।
ਸਹੀ ਗੱਲ ਆ।
11 ਮਹੀਨਿਆਂ ਦੀ ਉਮਰ ਦੱਸਤੀ। ਤੇ ਮਹੀਨੇ ਨੂੰ ਡਾਕਟਰ ਨੇ ਟੀਕਾ ਲੈਣਾ ਗਾ।
ਸਹੀ ਗੱਲ ਆ।
ਹਾਂ, ਤੇ ਪਲੀ ਵੀ ਪੂਰੀ ਆ।
ਪਲੀ ਵੀ ਪੂਰੀ ਆ।
ਹਾਂ, ਪੂਰੀ ਬੱਛੀ ਪਲੀ ਵੀ ਚੰਗੀ ਆ।
ਸਹੀ ਗੱਲ ਆ।
ਇਹ ਚੰਗੀ ਆ।
ਬੱਚੇ ਆ ਬਈ।
ਹੈਂ?
ਅੱਗੇ 3 ਨੰਬਰ ਤੇ ਗੱਲ ਕਰ ਲੈਨੇ।
3 ਨੰਬਰ ਤੇ ਆ ਗਿਆ doctor diamond piece.
Diamond piece, ਕੋਕਾ ਪੀਸ ਹੈ ਨਾ।
ਮੈਂ ਕੋਕਾ ਵੀ ਹੈ, ਇਹ ਕੁਆਲਿਟੀ ਦੇ ਬੱਛੀਆਂ ਨਿਕਲਦੀਆਂ ਬਹੁਤ ਘੱਟ।
ਬਹੁਤ ਘੱਟ।
ਇਹ ਇਕੱਠੀਆਂ ਥੋਕ ਚ ਆ ਜਾਂਦੀਆਂ ਵਿੱਚ ਆਪਣੇ ਕੋਲੇ। ਜਿਵੇਂ ਸੀ ਇੱਕ ਘਰੋਂ ਲਈਆਂ।
ਸਹੀ ਹੈ।
ਬੱਛੀ ਵਿੱਚ ਆ ਗਈ, ਹੁਣ ਬੱਛੀ ਇਹ ਤੂੰ ਆਪ ਹੀ ਦੱਸ ਵੀ ਕਿਸੇ ਪਾਸੋਂ ਘੱਟ ਹੋਵੇ ਜੀ।
ਸਹੀ ਗੱਲ ਆ ਬਾਈ।
ਇਹੋ ਜਿਹਾ ਪ੍ਰਿੰਟ ਤੇ ਇਹੋ ਜਿਹਾ ਕੰਨ ਯਾਰ ਛੋਟਾ ਚਾਰ ਥਾਂ ਡਾਕਟਰ ਮਿਲਦੇ ਹੀ ਨਹੀਂ।
ਨਹੀਂ ਮਿਲਦਾ। ਮਿਲਦੇ ਨਹੀਂ।
ਹਾਂ।
ਬਹੁਤ ਘੱਟ ਬੱਚੇ ਮਿਲਦੇ ਆ, ਟਾਵਾਂ ਟੱਲਾ ਬੱਚਾ।
ਤੇ ਕੂਨੀ ਇੰਨੀ ਆ ਜਿੰਨੀ ਵੀ ਆਪਾਂ ਕਹਿ ਦਈਏ। ਤੇ ਪਲੀ ਵੀ ਦੇਖ ਲਾ।
ਸਹੀ ਗੱਲ ਆ।
ਹਾਂ, 11 ਮਹੀਨਿਆਂ ਦੀ ਉਮਰ ਹੈਗੀ ਬੱਛੀ ਦੀ। ਇੱਕ ਮਹੀਨੇ ਨੂੰ ਬੱਛੀ ਨੇ ਟੀਕਾ ਲੈਣਾ ਹੈਗਾ।
ਸਹੀ ਗੱਲ ਆ।
ਕੈਮਰਾ ਮਾਰ ਦੇ ਟਿਕਾ ਕੇ।
ਕਿਆ ਬਾਤ ਆ।
ਹਾਂ, ਦੇਖ ਬੱਛੀ ਕਿੰਨੀ ਚੰਗੀ ਆ।
ਕੱਦ ਉੱਤੋਂ ਫੇਸ, ਨਾਸਾਂ ਗੁਲਾਬੀ, ਬੋਦੀ ਫੁੱਲ ਆ।
ਤੇ ਗੁਲਾਬੀ ਨਾਸਾਂ ਡਾਕਟਰ। ਹਾਂ, ਤੇ ਗੁਲਾਬ ਕੋਈ ਥਣ ਆ।
ਗੁਲਾਬੀ ਥਣ।
ਹਾਂ, ਗੁਲਾਬ ਕੋਈ ਥਣ ਆ। ਹਾਂ, ਦਿਖਾ ਦੇ, ਮਾਰ ਦੇ ਕੈਮਰਾ।
ਝੋਲੀ ਚੈੱਕ ਕਰਵਾਨੇ, ਕੋਈ ਚੱਕਰ ਨਹੀਂ। ਲੈ ਬਈ।
ਤੀਜੇ ਨੰਬਰ ਤੇ ਬੱਛੀ ਆ, ਦਿਖਾ ਦੇ।
ਥਣ ਕੱਲਾ ਕੱਲਾ ਥਣ, ਚੌੜੀ ਚੂੜੀ ਦੇਖ ਪਿੱਛੇ।
ਡਾਕਟਰ ਆਪਣਾ ਮਾਲ ਆਨਲਾਈਨ ਜਾਂਦਾ, ਹਰੇਕ ਬੰਦਾ ਆਪਣੇ ਤੇ ਭਰੋਸਾ ਕਰਦਾ।
ਸਹੀ ਗੱਲ ਆ।
ਭਰੋਸਾ ਵੀ ਤਾਂ ਕਰਦਾ, ਆਪਣਾ ਸੱਚ ਹੁੰਦਾ। ਜਿਹੜੀ ਚੀਜ਼ ਦਾ ਦੱਸਿਆ, ਹਜੇ ਤੱਕ ਆਪਾਂ ਨੂੰ ਕਿਸੇ ਬੰਦੇ ਨੇ ਆਖਿਆ ਵੀ ਬਾਈ ਤੁਸੀਂ ਗੱਪ ਮਾਰ ਕੇ ਬੱਛੀ ਦੇਤੀ। ਨਾ ਹੀ ਆਪਾਂ ਦੇਣੀ ਆ।
ਨਾ ਹੀ ਦੇਣੀ ਆ।
ਹਾਂ, ਆਪਾਂ ਨੂੰ ਕੋਈ ਲੋੜ ਨਹੀਂ, ਕਿਹੜੀ ਚੀਜ਼ ਯਾਰ ਦੱਸ ਕੇ ਦੇਵਾਂਗੇ, ਆਪਣਾ ਸੱਚ ਨਾਲ ਮਾਲ ਡਾਕਟਰ ਵਿਕਦਾ।
ਸਹੀ ਗੱਲ ਆ ਬਾਈ।
ਆਪਾਂ ਗੱਪ ਮਾਰਨਾ ਨਹੀਂ।
ਠੀਕ ਆ ਨਾ?
ਬਾਈ ਯਾਰ, ਉਹ ਗੱਲ ਦਾ ਫਾਇਦਾ ਕੋਈ, ਹਨਾ।
ਹਾਂ। ਤੇ ਬੱਸੀ ਆ ਦੇਖ ਲੈ ਤੂੰ, ਇਹਦਾ ਕੋਈ ਵੀ ਰੇਟ ਨਹੀਂ, ਜੇ ਬੱਸੀ ਕਿਤੇ ਗੱਭਣ ਹੁੰਦੀ ਆ, 2 ਲੱਖ ਦੀ ਬੱਸੀ ਨੇ ਤਿਆਰ ਹੋਣਾ ਇਹ ਬੱਸੀ ਨੇ, 3 ਨੰਬਰ ਵਾਲੀ ਨੇ।
ਸਹੀ ਗੱਲ ਆ, ਸਹੀ।
ਹਾਂ।
ਕਿਉਂ ਕੁਆਲਿਟੀ ਤਾਂ ਬਈ
ਕੁਆਲਿਟੀ ਡਾਕਟਰ ਰਲਦ ਕੋਈ ਨਹੀਂ, ਇੰਨਾ ਸੁਨੱਖਾ ਮੂੰਹ ਨਹੀਂ ਮਿਲਦਾ।
ਸਹੀ ਗੱਲ ਆ ਬਾਈ।
ਤੇ ਬਾਕੀ ਪ੍ਰਿੰਟ ਡੱਬ, ਜਿੰਨੀ ਸਲਾਹੀ ਆ ਇਹਨੂੰ ਉਨੀ ਥੋੜੀ ਆ।
ਸਹੀ ਗੱਲ ਆ ਬਾਈ।
ਦੇਖ ਬੱਸੀ ਕਿੰਨੀ ਚੰਗੀ ਆ।
ਕਿਆ
ਕੰਨ ਭੋਰਾ ਭੋਰਾ ਦਾ। ਕੋਈ ਵੀ ਬੱਸੀ ਲੰਗ ਮਾਰ ਜੇ ਆਪਣੀ ਗਾਰੰਟੀ ਹੋਊਗੀ।
ਠੀਕ ਆ ਬਾਈ।
ਹਾਂ, ਜੇ ਲੱਤਾਂ ਭੜਨੀਆਂ ਫੇਰ ਵੀ ਗਾਰੰਟੀ ਆ। ਹਾਂ।
ਕਿਆ ਬਾਤ।
ਦੇਖ ਬੱਸੀ ਕਿੰਨੀ ਚੰਗੀ ਆ।
ਬਿਊਟੀ ਚੈੱਕ ਕਰ ਕਰਮ ਵਾਲੀ ਦੀ।
ਹਾਂ, ਇੱਕ ਨੰਬਰ ਆ ਡਾਕਟਰ।
ਜੀ ਕਰਦਾ ਦੋ ਘੜੀਆਂ
ਹਾਂ, ਦੇਖੀ ਆ ਦੋ ਘੜੀਆਂ।
ਬਹੁਤ ਚੰਗਾ ਬੱਚਾ ਯਾਰ।
ਬਹੁਤ ਚੰਗਾ, ਨਜਾਇਜ਼ ਚੰਗਾ ਡਾਕਟਰ ਬੱਚਾ।
ਵਾਕਈ ਆ, ਚੰਗੀ ਚੀਜ਼ ਆ, ਚੰਗੀ ਚੀਜ਼ ਦੀ
ਚੰਗੀ ਚੀਜ਼ ਆ ਡਾਕਟਰ, ਮੁੱਲ ਪੈਣਾ ਹੀ ਪੈਣਾ।
ਪੈਣਾ ਹੀ ਪੈਣਾ।
ਹਾਂ।
ਬਾਕੀ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ।
ਨਹੀਂ, ਜਾਇਜ਼ ਕਰਾਂਗੇ ਡਾਕਟਰ ਆਪਾਂ, ਅੱਗੇ ਵੀ ਜਾਇਜ਼ ਹੁੰਦੇ ਆ।
ਰੱਖਾਂਗੇ।
ਆਹ ਦੇਖ ਲੈ ਬੱਚਾ, ਕਬੂਤਰ ਦਾ ਬੱਚਾ ਆ ਗਿਆ।
4 ਨੰਬਰ ਤੇ ਹਨਾ।
ਹਾਂ, 4 ਨੰਬਰ ਤੇ ਆ, ਜਮਾ ਚਿੱਟੀ ਆ।
ਕਿਆ ਬਾਤ।
ਹਾਂ।
ਬਾਹਲੀ ਬਰੀਕ ਆ ਯਾਰ ਹਨਾ।
ਬਾਹਲੀ ਬਰੀਕ ਆ ਡਾਕਟਰ ਬੱਸੀ।
ਲੈ ਬਾਈ, ਬਰੀਡ ਤਾਂ ਕਰਮ ਵਾਲੀ
ਹਾਂ, 4 ਨੰਬਰ ਤੇ ਟਿਕਾ ਕੇ ਮਾਰ ਦੇ ਡਾਕਟਰ ਕੈਮਰਾ।
ਸਹੀ ਗੱਲ ਆ ਬਾਈ।
ਹਾਂ।
ਇੱਕ ਨੰਬਰ।
ਮਾਰੀ ਮਾੜਾ ਹੁਣ ਕੈਮਰਾ ਦੇ ਮੂੰਹ ਦੇ ਬੱਸੀ ਦਾ।
ਕਿਆ ਬਿਊਟੀ ਦੇਖ।
ਮੂੰਹ ਬਾਹਲਾ ਛੋਟਾ ਡਾਕਟਰ। ਹਾਂ, ਦੰਦੋਂ ਜਮਾ ਕੱਚੀ ਖੀਰੀ ਆ ਇਹ।
ਪ੍ਰਿੰਟ, ਬਿਊਟੀ, ਬਰੀਕੀ।
ਹਾਂ। ਬਸ 10.5 ਮਹੀਨਿਆਂ ਦੀ, 11 ਦੀ ਮੰਨ ਲੈਣ, 10.5 ਦੀ ਇੱਥੇ ਹੀ ਆ, ਮਹੀਨੇ ਨੂੰ ਟੀਕਾ ਬੱਸੀ ਨੇ ਲੈਣਾ। ਹਾਂ।
ਦੰਦਾਂ ਚੋਂ ਜਮਾਂ ਖੀਰੀ ਹੋ।
ਬਾਈ ਅਗਲੇ ਘਰ ਤੱਕ ਦੀ ਗਾਰੰਟੀ ਹੈ।
ਗਾਰੰਟੀ ਹੋ।
ਅਗਲਾ ਆਪਦੇ ਘਰੇ ਚੈੱਕ ਫੇਰ ਕਰਕੇ ਫੇਰ ਲਾਹੇ, ਨਹੀਂ ਮੇਰੇ ਕੋਲ ਵਾਪਸ ਕਰ ਦੇ, ਮੈਂ ਕਿਰਾਇਆ ਆਪੇ ਦੇਊਂਗਾ।
ਸਹੀ ਗੱਲ ਆ।
ਹਾਂ, ਆਪਣਾ ਉਹ ਕੰਮ ਨਹੀਂ ਵੀ ਇੱਥੋਂ ਚੜਾਤੀਆਂ ਤੇ ਆਪਾਂ ਨੂੰ ਕੁਛ ਮਰਜ਼ੀ ਹੋਈ, ਉਹ ਕੰਮ ਨਹੀਂ ਡਾਕਟਰ ਆਪਣਾ।
ਠੀਕ ਆ। ਬਾਕੀ ਝੋਲੀ।
ਹਾਂ, ਝੋਲੀ ਦਿਖਾ ਦੇ ਡਾਕਟਰ। ਚਾਰ ਥਣ ਹੀ ਆ, ਕਿਹੜੀ ਚੀਜ਼ ਆਪਾਂ ਦੱਸਾਂਗੇ। ਹਾਂ, ਚਾਰ ਥਣ ਆਗੇ।
ਚਾਰ ਥਣ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ।
ਪੂਰੀ ਵਿੱਥੀ ਦੇ ਆ।
ਕਿਆ ਬਾਤ।
ਹਾਂ, ਬਾਕੀ ਪ੍ਰਿੰਟ ਨਹੀਂ ਡਾਕਟਰ ਮਿਲਦਾ ਇਹ।
ਬਹੁਤ ਘੱਟ ਮਿਲਦਾ
ਇਹ ਤਾਂ ਪ੍ਰਿੰਟ ਮਿਲਦਾ ਹੀ ਬੜਾ ਘੱਟ ਆ ਗਿਆ। ਅੱਗੇ ਵੀ ਆਪਾਂ ਦੇਖਦੇ ਆਪਣੇ ਕੋਲੇ ਟਾਮੀ ਬੱਸੀ ਆਉਂਦੀ ਆ ਕੋਈ।
ਸਹੀ ਗੱਲ ਆ।
ਤੇ ਬਹੁਤ ਚੰਗੀ ਬੱਸੀ ਆ। ਬਾਕੀ ਬਰੀਕ ਦੇਖ ਕਿੰਨੀ ਆ।
ਸਹੀ ਗੱਲ ਆ, ਬਿਊਟੀ ਵਾਲੀ ਆ ਨਾ ਬੱਚੇ।
ਹਾਂ, ਨਜਾਇਜ਼ ਚੰਗੀ ਆ ਡਾਕਟਰ।
ਲੈ ਖੜਨੀ ਖੁੜਨੀ, ਪ੍ਰਿੰਟ ਇੱਕ ਨੰਬਰ ਆ ਕਰਮ।
ਕੱਦ ਕੁੱਦ ਵੀ ਡਾਕਟਰ ਬਹੁਤ ਚੰਗਾ।
ਲੈ।
ਇਹ ਕਿਵੇਂ 10.5 ਮਹੀਨਿਆਂ ਦੀ ਬੱਸੀ ਆ, ਕੱਦ ਬਹੁਤ ਚੰਗਾ ਹੈਗਾ। ਹਾਂ, ਮਹੀਨੇ 'ਚ ਇਹਨੇ ਟੀਕਾ ਆਰਾਮ ਸੇ ਲੈ ਜਾਣਾ। ਕੰਨ ਵੀ ਬਹੁਤ ਛੋਟਾ ਲੱਗਿਆ ਬੱਸੀ ਨੂੰ। ਤੇ ਬਾਕੀ ਪ੍ਰਿੰਟ ਦੀ ਤਾਂ ਗੱਲ ਕਰਨ ਜੀ ਉਹ ਹੈ।
ਸਹੀ ਗੱਲ ਆ।
ਹਾਂ ਹਾਂ।
ਜਿੰਨੀ ਸਲਾਹ ਲਾ ਯਾਰ ਥੋੜੀ ਆ, ਸਹੀ ਗੱਲ ਆ।
ਓਨੀ ਡਾਕਟਰ ਥੋੜੀ ਹੈ।
ਕਿਉਂ ਬੱਚਾ ਇੱਕ ਨੰਬਰ ਬੱਚਾ ਹੈਗਾ।
ਜਮਾ ਇੱਕ ਨੰਬਰ ਬੱਚਾ ਡਾਕਟਰ।
ਬਾਕੀ ਲੁਕੋ ਕੋਈ ਨਹੀਂ ਯਾਰ।
ਨਾ ਨਾ ਡਾਕਟਰ, ਆਪਾਂ ਯਾਰ ਦੱਸ ਕੇ ਦਿੰਨੇ ਆ, ਅੱਗੇ ਵੀ ਦੱਸ ਕੇ ਦਿੰਨੇ ਆ।
ਕੋਈ ਗੱਲ ਰਹਿ ਵੀ ਗਈ ਹੋਈ ਬਾਈ ਤੋਂ ਜਦੋਂ ਮਰਜ਼ੀ
ਯਾਰ ਜਦੋਂ ਮਰਜ਼ੀ ਫੋਨ ਲਾ ਕੇ ਕੋਈ ਬੰਦਾ ਵੀ ਪੁੱਛ ਲੇ, ਆਪਾਂ ਉਹ ਸਾਰੀ ਚੀਜ਼ ਦੱਸਾਂਗੇ।
ਸਹੀ ਗੱਲ ਆ। ਅੱਗੇ ਆ ਗਿਆ ਜਰਸੀ ਡਾਇਮੰਡ।
ਪੰਜਵੇਂ ਨੰਬਰ ਤੇ ਆ ਗਿਆ ਜੀ ਇਹ।
ਕਿਆ ਬਾਤ।
ਹਾਂ।
ਬੱਚਾ ਦੇਖ ਹਨਾ।
ਮੈਂ ਕਿਹਾ ਡਾਕਟਰ ਕਾਹਦੀ ਧੌਣ ਧੂਣ ਦੇਖ ਤੂੰ ਬੱਚੇ ਦੀ ਕਿੰਨੀ ਲੰਮੀ ਆ ਨਜਾਇਜ਼। ਹਾਂ।
ਸਹੀ ਗੱਲ ਆ, ਬੜਾ ਬਰੀਕ ਆ
ਤੇ ਬਾਹਲਾ ਬਰੀਕ ਆ, ਥਣ ਇੰਨਾ ਚੰਗਾ ਲੱਗਿਆ ਵਾ, ਝੋਲੀ ਇੰਨੀ ਚੰਗੀ ਆ ਜਿੰਨੀ ਵੀ ਆਪਾਂ ਕਹਿ ਦਈਏ।
ਲੈ।
ਤੇ ਬਾਕੀ ਕੰਨਾਂ ਕੁੰਨਾਂ ਤੇ ਕੈਮਰਾ ਮਾਰਦੇ ਬੱਸੀ ਦੇ।
ਸਹੀ ਗੱਲ ਆ, ਖੜਨੀ ਬਿਊਟੀ।
ਬਾਕੀ ਪ੍ਰਿੰਟ ਦੇਖ ਕਿੰਨਾ ਚੰਗਾ ਹੈਗਾ।
ਕਿਆ ਬਾਤ ਹੈ ਯਾਰ।
ਜਮਾ ਇੱਕ ਨੰਬਰ ਹੈਗਾ।
ਝੋਲੀ ਵੀ ਬਹੁਤ ਚੰਗੀ ਆ।
ਇਹਦੀ ਉਮਰ ਹਜੇ ਤੂੰ ਐ ਮੰਨ ਵੀ 9 ਮਹੀਨਿਆਂ ਦੇ ਆਸੇ-ਪਾਸੇ ਹੀ ਹੈ।
ਠੀਕ ਆ।
ਹਾਂ, 9 ਮਹੀਨਿਆਂ ਦਾ ਬੱਚਾ ਹੋਊਗਾ ਇਹ। ਤੇ ਬਾਕੀ ਚੰਗਾ ਦਿਖਾ ਬੱਚਾ।
ਚੰਗਾ ਫੁੱਲ ਆ।
ਤੇ ਲੱਤਾਂ ਲੁੱਤਾਂ ਜਮਾ ਡਾਕਟਰ ਸਿੱਧੀਆਂ।
ਲੈ।
ਹਾਂ।
ਤੋਰਾ ਚੈੱਕ।
ਤੋਰਾ ਇੱਕ ਨੰਬਰ।
ਝੋਲੀ ਨੇੜੇ ਤੋਂ ਚੈੱਕ ਕਰਵਾਵਾਂਗੇ।
ਹਾਂ, ਝੋਲੀ ਫੜ ਕੇ ਕਰਾਵਾਂਗੇ ਡਾਕਟਰ।
ਬਹੁਤ
ਹਾਂ, ਫੜ ਕੇ ਚੈੱਕ ਕਰਾਵਾਂਗੇ। ਚਾਰ ਥਣ ਹੀ ਆ।
ਚਾਰ ਥਣ ਹੀ ਹੋਣਗੇ।
ਹਾਂ, ਗੁਲਾਬੀ ਥਣ ਆਗੇ।
ਬਿਊਟੀ ਚੈੱਕ ਕਰੋ
ਹਾਂ, ਇੱਕ ਨੰਬਰ ਆ ਡਾਕਟਰ ਬੱਚੇ। ਬਸ
ਉੱਤੋਂ ਪੱਧਰ, ਕੋਈ ਢੂਈ ਨਹੀਂ ਚੱਕਦੀ ਕਿ ਨਹੀਂ?
ਜਿਹੜੀ ਚੀਜ਼ ਹੋਈ ਨਾ, ਆਪਾਂ ਉਹੀ ਕਹਾਂ, ਚਾਰ ਆ ਡਾਕਟਰ।
ਚਾਰ ਥਣ ਕੱਲਾ।
ਝੋਲੀ ਦੇਖ ਕਿੰਨੀ ਚੰਗੀ ਪੱਟੀ ਆ।
ਝੋਲੀ ਬਹੁਤ ਚੰਗੀ ਆ।
ਹਾਂ।
ਕਰਮਾਂ ਵਾਲੀ। ਬਾਕੀ ਤੋਰਾ ਉੱਤੋਂ ਪੱਧਰ, ਬਰੀਡ ਫੁੱਲ ਆ ਗਈ।
ਫੁੱਲ ਡਾਕਟਰ, ਫੁੱਲ।
ਅੱਗੇ ਲਾਸਟ ਤੇ ਆ ਗਏ ਵੀ ਜਰਸੀ ਦਾ ਬੱਚਾ।
ਇਹ ਵੀ ਡਾਇਮੰਡ ਪੀਸ ਹੀ ਆ ਗਿਆ ਜਰਸੀ ਦਾ।
Diamond piece.
Last ਤੇ।
ਕਿਆ ਬਾਤ।
ਟੋਆ, ਬੋਦੀ ਤੇ ਝੋਲੀ ਇੰਨੀ ਕੁ ਚੰਗੀ ਆ ਜਿੰਨੀ ਕੁ ਆਪਾਂ ਕਹਿ ਦਈਏ।
ਉੱਤੋਂ ਪੱਧਰ ਆ ਜਮਾ।
ਉੱਤੋਂ ਜਮਾ ਡਾਕਟਰ ਪੱਧਰ ਵੱਛੀ।
ਜੀ ਨਹੀਂ, ਬਿਊਟੀ ਚੈੱਕ।
ਆ ਇਹਨੂੰ ਜਾਣ ਦੇ, ਤੋਰ ਕੇ ਦਿਖਾ ਦੇ ਮਾੜੀ ਕਰਾਂ। ਕਈ ਵਾਰ ਐਂ ਹੁੰਦਾ ਵੀ ਲੰਗ ਲੁੰਗ ਨਾ ਮਾਰਦੀ ਹੋਵੇ। ਲੰਗ ਦੀ ਆਪਣੀ ਗਾਰੰਟੀ ਹੈ ਸਾਰੀਆਂ ਵੱਛੀਆਂ ਦੀ।
ਠੀਕ ਆ ਬਾਈ।
ਹਾਂ।
ਝੋਲੀ ਬੜੀ ਚੰਗੀ ਹੈ।
ਮਹਾ ਡਾਕਟਰ ਬੜੀ ਚੰਗੀ ਝੋਲੀ ਹੈ ਯਾਰ।
ਦੂਰੋਂ ਦੀਂਹਦੀ ਆ, ਗੱਭਣ ਵਾਲੀ ਝੋਲੀ।
ਹਾਂ, ਦੇਖ ਬੱਚੇ ਦੀ ਬੋਦੀ ਦਿਖਾ।
ਕਿਆ ਬਾਤ।
ਤੇ ਮੱਥੇ ਟੋਆ। ਇਹਨੂੰ ਪੰਜਾਬ ਵਾਲੀ ਜਰਸੀ ਕਹਿੰਦੇ ਡਾਕਟਰ।
ਸਹੀ ਗੱਲ ਆ ਬਾਈ।
ਹਾਂ, ਦੇਖ। ਖੜਦੀ ਨਾ ਘੋੜੀ ਵਰਗੀ ਖੜਨੀ ਆ ਵੱਛੀ ਦੀ। ਤੇ ਕੰਨ ਕੁੰਨ ਕਿੰਨਾ ਚੰਗਾ ਲੱਗਾ।
ਚੈੱਕ ਕਰ ਕਿ ਨਹੀਂ?
ਡਾਕਟਰ, ਕੰਨਾਂ ਦੇ ਵਿੱਚ ਜੱਤ ਹੈ। ਇਹ ਕਿਹੜੀ ਬਾਹਲੀ ਬਰੀਡ ਆ, ਉਹਦੀ ਨਿਸ਼ਾਨੀ ਹੈ ਇਹ।
ਸਹੀ ਆ।
ਹਾਂ, ਇਹ ਨਿਸ਼ਾਨੀ ਹੈ ਬਰੀਡ ਦੀ। ਇਹ ਵੱਛੀ ਕਿੰਨੀ ਚੰਗੀ ਹੈ।
ਸਹੀ ਗੱਲ ਆ।
ਤੇ ਬਾਕੀ ਝੋਲੀ ਐ ਲੱਗੀ ਵੀ ਤੂੰ ਕਹੇਂਗਾ ਗੱਭਣ ਵਰਗੀ ਝੋਲੀ ਹੈ।
ਸਹੀ ਗੱਲ ਆ, ਦੂਰੋਂ ਦੀਂਹਦੀ ਆ ਬਾਈ।
ਹਾਂ, ਦੂਰੋਂ ਦੀਂਹਦੀ ਆ, ਤੁਰੀ ਫਿਰਦੀ, ਆਪਣੇ ਦੱਸਣ ਦੀ ਗੱਲ ਨਹੀਂ।
ਬਾਕੀ ਕਲਰ ਆ ਜਿਹੜਾ ਅਸਲ ਜਰਸੀ ਵਾਲਾ।
ਇਹ ਪੰਜਾਬ ਵਾਲੀ ਜਰਸੀ ਦਾ ਇਹੀ ਨਿਸ਼ਾਨੀ ਹੈ। ਇਹ ਕਲਰ ਦੀ ਤੇ ਇਹ ਬੋਦੀ ਦੀ ਨਿਸ਼ਾਨੀ ਹੈ ਡਾਕਟਰ।
ਸਹੀ ਗੱਲ ਆ।
ਹਾਂ, ਇੱਕ ਨੰਬਰ ਆ।
ਝੋਲੀ ਚੈੱਕ ਕਰਵਾ।
ਝੋਲੀ ਚੈੱਕ ਕਰਾ ਦੇ।
ਲੈ ਬਈ, ਜਮਾ ਗੱਭਣ ਵਾਲੀ ਝੋਲੀ।
ਜਮਾ ਡਾਕਟਰ ਯਾਰ, ਆਪਾਂ ਉਹ ਕਿਹੜੀ ਗੱਲ ਕਹੀ, ਉਹੀ ਆ। ਬਾਕੀ ਹੁਣ ਖੁੱਲੀਆਂ ਰਹੀਆਂ ਕਰਕੇ ਨਾ ਟੱਪਦੀਆਂ, ਹੱਥ ਨਹੀਂ ਲਵਾਉਂਦੀਆਂ।
ਟੱਪਦੀਆਂ, ਸਹੀ।
ਤਾਂ ਹੀ ਖੁੱਲੀਆਂ ਛੱਡੀਆਂ। ਦੇਖ ਵੱਛੀ ਦਾ ਤੋਰਾ ਦੇਖ। ਇਹ ਚੰਗੇ ਡਾਕਟਰ ਬੱਚੇ ਆ।
ਤੇ ਮੁੱਲ ਦੱਸ ਦੇ ਬਾਈ ਫਿਰ ਹੁਣ 6 ਦੀਆਂ।
ਜਮਾ ਯਾਰ, ਅੱਜ ਆਫਰ ਹੀ ਦੇ ਦਈਏ ਆਪਾਂ ਵੀ।
ਜਮਾ ਆਫਰ ਦੇ ਦੋ, ਖਿੱਚ ਕੇ ਦੱਸਿਓ ਬਸ ਜਮਾ।
ਜਮਾ ਖਿੱਚ ਕੇ ਕਰ ਦਈਏ ਅੱਜ ਹਨਾ। ਐ ਮੰਨ ਡਾਕਟਰ, ਇਹ ਆਪਾਂ 1,40,000 ਦੀਆਂ ਵੱਛੀਆਂ ਦਾ ਮੁੱਲ ਕਰਦੇ ਆ।
ਠੀਕ ਹੈ ਜੀ।
1,40,000 ਛੇਆਂ ਦਾ।
ਠੀਕ ਹੈ।
ਤੇ ਆਪਾਂ ਡਾਕਟਰ ਮਾਣ ਤਾਣ ਵੀ ਕਰ ਦਿਆਂਗੇ।
ਓਕੇ ਬਾਈ।
ਹਾਂ।
ਜਮਾ ਜਾਇਜ਼ ਮੁੱਲ।
ਜਮਾ ਜਾਇਜ਼ ਰੱਖਿਆ, ਜੇ ਵੱਛੀ ਕੋਈ ਕ੍ਰਾਸ ਕਰੇ ਆਪਣੀ ਜ਼ਿੰਮੇਵਾਰੀ ਹੈ।
ਹਾਂ, 6 ਨਗ ਆ।
ਠੀਕ ਆ।
6 ਦੇ 6 ਦੰਦ।
ਜੇ 6 ਦੇ 6 ਲੈਂਦਾ ਬੰਦਾ ਤੇ 1.40 ਚ ਆਪਾਂ ਮਾਣ ਤਾਣ ਵੀ ਕਰ ਦਿਆਂਗੇ।
ਠੀਕ ਆ।
ਜੇ ਕੱਲੀ ਕੱਲੀ ਲੈਣੀ ਆ, ਉਹ ਆਪਣੇ ਨਾਲ ਰੇਟ ਫੋਨ ਤੇ ਹੋ ਜਾਊਗਾ।
ਓਕੇ ਬਾਈ।
ਹਾਂ।
ਠੀਕ ਆ ਬਾਈ।
ਜਮਾ ਆਫਰ ਹੀ ਆ, ਕਿਸੇ ਪਾਸੇ ਕੋਈ ਵੱਛੀ ਡਾਕਟਰ ਘੱਟ ਕਹਿ ਦੇ ਤੂੰ।
ਸਹੀ ਗੱਲ ਆ।
ਆਪਾਂ ਇਹ ਚੀਜ਼ ਦੇ ਦੇਣਦਾਰ ਆ। ਕਿਹੜੀ ਇਹਦੇ ਨਿਸ਼ਾਨ ਸੀ ਸਿੰਗਾਂ ਦੀ ਆਪਾਂ ਦੱਸਿਆ, ਤੇ ਇਹਦੀ ਬਰੀਡ ਦੇਖ ਸਿੰਗਾਂ ਵਾਲੀ ਦੀ।
ਸਹੀ ਗੱਲ ਆ ਬਾਈ।
ਭੋਰਾ ਡਾਕਟਰ ਝਾਲਰ ਨਹੀਂ ਥੱਲੇ ਵੱਛੀ ਦੇ, ਕੱਦ ਦੇਖ ਲੈ ਕਿੱਡਾ ਗਾ।
ਬਾਕੀ ਮੁੱਲ ਜਮਾ ਜਾਇਜ਼ ਆ।
ਡਾਕਟਰ, ਜਮਾ ਆਪਾਂ ਨੂੰ ਆਏ ਆ, ਜੇ ਮਾਲ ਵਿਕ ਜੇ ਫੇਰ ਹੀ ਹੋਰ ਆਉਂਦਾ, ਤੇ ਮਾਲ ਡਾਕਟਰ ਆਪਾਂ ਵਿਕਦਾ ਵੀ ਤਾਂ ਹੀ ਆ। ਹੁਣ ਆਪਾਂ ਤੀਜੇ ਦਿਨ ਵੀਡੀਓ ਪਾਉਣੇ ਤਾਂ ਹੀ ਪਾਉਣੇ ਆ ਨਾ।
ਸਹੀ ਗੱਲ ਆ ਬਈ, ਸਹੀ।
ਜਾਇਜ਼ ਰੇਟ ਤੇ ਦੰਦੋਂ ਖੀਰੀਆਂ ਦੀ ਗਾਰੰਟੀ, ਮੌਕੇ ਦੀ ਗੁੰਮੀ ਦੀ ਗਾਰੰਟੀ, ਉਹ ਆਪਾਂ ਲੈਨੇ ਹੁੰਨੇ ਆ।
ਸਹੀ ਗੱਲ ਆ ਬਈ।
ਅਤੇ ਦੰਦਾਂ ਦੀ ਆਪਦੇ ਘਰੇ ਅਗਲਾ ਚੈੱਕ ਕਰ ਲੇ, ਵਿੱਚ ਆਨਲਾਈਨ ਜਾਂਦੀਆਂ ਚਾਹੇ ਆਪਣਾ ਮੋੜ ਦੇ।
ਠੀਕ ਆ ਬਾਈ।
ਆਪਾਂ ਕਿਰਾਇਆ ਆਪੇ ਦੇਵਾਂਗੇ। ਠੀਕ ਆ ਨਾ?
ਸਹੀ ਗੱਲ ਆ।
ਹਾਂ, ਇੱਕ ਨੰਬਰ ਬੱਚੇ ਆ ਡਾਕਟਰ ਆਪਣੇ।
ਗਾਰੰਟੀ ਬਈ ਕੀ ਹੋਊਗੀ? ਬਾਕੀ ਹੈ ਨਾ, ਸਾਰਾ ਕੁਝ ਬਾਈ ਨੇ ਦੱਸਤਾ ਜਿਹੜੀ
ਦੱਸ ਕੇ ਦੇਵਾਂਗੇ ਡਾਕਟਰ। ਆਪਣੇ ਘਰੋਂ ਕੋਈ ਮਰਜ਼ੀ ਕੋਈ ਟੈਸਟ ਕਰਾ ਲੇ, ਚਾਹੇ ਅੰਦਰੋਂ ਚੈੱਕ ਕਰਾ ਲੇ, ਬਾਹਰ ਪਾ ਕੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਠੀਕ ਆ ਬਾਈ।
ਹਾਂ ਹਾਂ, ਉਹਦੇ ਨਾਲ ਤਸੱਲੀ ਕਰਕੇ ਲੈ ਕੇ ਜਾਵੇ ਯਾਰ।
ਠੀਕ ਆ ਬਾਈ।
ਹਾਂ, ਆਪਾਂ ਟੈਸਟ ਕਰਾ ਕੇ ਲਿਆਉਣੇ ਆ।
ਓਕੇ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।